ਐ ਵੀ ਤਾਇਆ ਇਧਰ ਲੱਗਾ ਹੋਇਆ ਸਫਾਈ ਕਰਨ ਤੇ ਹੋਰ ਕਹਦਾ ਤਾਇਆ ਇਹਨੂੰ ਪੁੱਛਦੇ ਇਹਨੂੰ ਪਤਾ ਹੁੰਦਾ ਸਾਰਾ ਇਹੋ ਜਿਹਾ ਕਹਦਾ ਪਤਾ ਜੰਗ ਜੁੰਗ ਦਾ ਕੀ ਮਾਹੌਲ ਆ ਇਹ ਜਗ ਕਹਿੰਦੇ ਫੜਤਾ ਬੰਬ ਅਜ ਤੂੰ ਮੜਾ ਖੋਜ ਕੋਈ ਗਾ ਬੰਬ ਫਟਿਆ ਕਹਿੰਦੇ ਸੇ ਗੁੰਦਵਾ ਪੁੱਲ ਤੇ ਹਾਂ ਪਾਣੀ ਚ ਡਿੱਗਾ ਪਾਣੀ ਚ ਹੂੰ ਦਰਿਆ ਜਬਿਆਸ ਚ ਆਹ ਹੋਰ ਕੋਈ ਖਬਰ ਹੋਰ ਖਬਰ ਆ ਇਧੇ ਬੰਬ ਫਟੀ ਜਾਂਦੇ ਆ ਕਦਾ ਤੈਨੂੰ ਕੀ ਲੱਗਦਾ ਹੁਣ ਬਚਾ ਹੀ ਰਹੂਗਾ ਕੇ ਇਹ ਵੀ ਕਹਿੰਦੇ ਬਚਾ ਹੋ ਜਾ ਚੰਗਾ ਹੈ ਹੂੰ ਲੜਾਈ ਵੀ ਕਹਦੀ ਚੰਗੀ ਹੁੰਦੀ ਹੈ ਨਹੀਂ ਹੁੰਦੀ ਤੇ ਨਹੀਂ ਹਾਂ ਤੇ ਜੇ ਇੱਥੇ ਲਾ ਬਾਦਗਿਆ ਕੰਮ ਫੇ ਆਪਾਂ ਕੀ ਕਰਾਂਗੇ ਭਈ ਤੇ ਫੇ ਆਪਾਂ ਸਾਰਿਆਂ ਦੇ ਨਾਲ ਹੀ ਆ ਹੂੰ ਜੇ ਰੋਈ ਜਾਵਾਂਗੇ ਤਾਂ ਇਹ ਕੜੇ ਬਾਜਾਂਗੇ ਆਈ ਤੇ ਫਾੜੀ ਬਰੇ ਸਾਲ ਠੀਕ ਹੈ ਚੰਗਾ ਹੈ ਹਰ ਆਹ ਕੰਨੀ ਟਾਲੀ ਸਕੀ ਬਸ ਮਿਹਰਬਾਨੀ